ਸਭ ਤੋਂ ਪਹਿਲਾਂ ਤਾਂ ਜੀ ਮੈਂ ਸ਼ਹਿਰ ਵਾਸੀਆਂ ਨੂੰ ਲੋਹੜੀ ਦੀਆਂ, ਮਾਘੀ ਦੀਆਂ ਆਪਣੇ ਵੱਲੋਂ, ਸਾਰੇ ਕੌਂਸਲਰ ਸਾਹਿਬਾਨਾਂ ਵੱਲੋਂ, ਸੀਨੀਅਰ ਡਿਪਟੀ ਮੇਅਰ ਸਾਡੇ ਅਮਰੀਕ ਸਿੰਘ ਸੋਬਲ ਜੀ ਵੱਲੋਂ ਮੁਬਾਰਕਬਾਦ ਦਿੰਦਾ। ਔਰ ਇਸ ਤੋਂ ਅਗਲੀ ਗੱਲ ਜੀ ਆਪਣੀ ਕਰਨ ਵਾਲੀ ਗੱਲ ਹੈ, ਅੱਜ ਤੁਸੀਂ ਸਾਰਿਆਂ ਨੂੰ ਪਤਾ ਕਿ ਤਿਉਹਾਰ ਦਾ ਦਿਨ ਹੈ, ਅੱਜ ਲੋਹੜੀ ਹੈ, ਪਰ ਸਾਰੇ ਪਰੇਸ਼ਾਨ ਨੇ ਇਸ ਚੀਜ਼ ਨੂੰ ਲੈ ਕੇ ਕਿ ਮਤਲਬ ਜਿਹੜੀਆਂ ਸੁਸਾਇਟੀਆਂ ਮੋਹਾਲੀ ਦੇ ਵਿੱਚ ਹੈਗੀਆਂ ਨੇ, ਉਸ ਸੁਸਾਇਟੀਆਂ ਦੇ ਵਿੱਚ ਜਿਹੜੇ ਡਿਵੈਲਪਮੈਂਟ ਦੇ ਕੰਮ ਜਦੋਂ ਦੀ ਇਹ ਮਤਲਬ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਉਦੋਂ ਦੇ ਕੰਮ ਅਧੂਰੇ ਪਏ ਨੇ। ਔਰ ਜਿਹੜੇ ਕੰਮ ਕਾਂਗਰਸ ਪਾਰਟੀ ਦੇ ਟਾਈਮ ਹੋਏ ਸੀਗੇ, ਉਹ ਸਰਕਾਰ ਦੇ ਵਿੱਚ ਹੋਏ ਸੀ, ਉਹਨੇ ਕੀ ਕੰਮ ਹੋਏ ਨੇ, ਉਸ ਤੋਂ ਬਾਅਦ ਕੋਈ ਉੱਥੇ 1 ਰੁਪਿਆ ਤੱਕ ਨਹੀਂ ਲੱਗਿਆ। ਔਰ ਮੈਂ ਪਿਛਲੀ ਮੀਟਿੰਗ ਦੇ ਵਿੱਚ ਵੀ ਕਿਹਾ ਸੀਗਾ ਕਿ ਬਈ ਜਿਹੜੇ ਉਹਨਾਂ ਦੇ ਚਹੇਤੇ ਹੈਗੇ ਆ ਆਮ ਆਦਮੀ ਪਾਰਟੀ ਦੇ, ਜਾਂ ਐਮਐਲਏ ਸਾਹਿਬ ਦੀ ਗੱਲ ਕਰ ਲਓ, ਉਹਨਾਂ ਦੇ ਚਹੇਤੇ ਹੈਗੇ ਆ, ਉਹਨਾਂ ਦਾ ਪਾਰਟੀਕੂਲਰ ਇੱਕ ਕੰਮ ਪਾਸ ਕਰਵਾ ਕੇ ਲੈ ਕੇ ਆਏ ਨੇ। ਦੋ ਕੰਮ ਪਾਸ ਹੋਏ ਸੀ, ਇੱਕ ਛੋਟਾ ਜਿਹਾ ਕੰਮ ਹੋਰ ਸੁਸਾਇਟੀ ਦਾ ਸੀਗਾ, ਇੱਕ ਕੰਮ ਉਹਨਾਂ ਦੇ ਚਹੇਤੇ ਦਾ ਸੀਗਾ। ਜਿਹੜਾ ਦੂਜਾ ਕੋਈ ਕੰਮ ਪਾਸ, ਛੋਟਾ ਜਿਹਾ ਕੰਮ ਪਾਸ ਹੋਇਆ ਸੀ, ਉਹਦੀ ਈਵਨ ਫਾਈਲ ਵੀ ਗੁੰਮ ਕਰਤੀ। ਔਰ ਜਿਹੜਾ ਉਹਨਾਂ ਚਹੇਤੇ ਦਾ ਕੰਮ ਹੈਗਾ, ਉਹ ਕੰਮ ਵੀ ਚੱਲ ਰਿਹਾ ਹੈ। ਮੈਂ ਇਹ ਨਹੀਂ ਕਹਿੰਦਾ ਕਿ ਮੈਂ ਕਿਸੇ ਕੰਮ ਦੇ ਖਿਲਾਫ ਨਹੀਂ ਹੈਗਾ। ਮੈਂ ਇਹ ਕਹਿੰਦਾ ਕਿ ਜੇ ਬਾਈ ਚਾਂਸ ਤੁਸੀਂ ਇੱਕ ਦਾ ਕੰਮ ਕਰਵਾਉਂਦੇ ਹੋ ਤਾਂ ਸਾਰਿਆਂ ਦਾ ਕੰਮ ਹੋਣਾ ਚਾਹੀਦਾ। 35 ਤੋਂ 40 ਸੁਸਾਇਟੀਆਂ ਨੇ ਮੋਹਾਲੀ ਦੀਆਂ, ਜਿਹੜੀਆਂ ਪ੍ਰਾਈਵੇਟ ਸੁਸਾਇਟੀਆਂ ਨੇ, ਔਰ ਸਾਰੇ ਬੰਦੇ ਉਡੀਕ ਕਰਦੇ ਸੀ ਇਸ ਗੱਲ ਦੀ ਕਿ ਜੀ ਇਹ ਵੀ ਨਵੀਂ ਸਰਕਾਰ ਬਣੀ ਆ, ਕਾਂਗਰਸ ਟਾਈਮ ਵੀ ਕੰਮ ਹੋਏ ਆ, ਸਾਡੇ ਹੁਣ ਵੀ ਕੰਮ ਹੋਣਗੇ, ਔਰ ਇੱਕ ਵੀ ਕੰਮ ਨਹੀਂ ਹੋਇਆ। ਅੱਜ ਅਸੀਂ ਜਿਹੜੀ ਅੱਜ ਖਾਸ ਕਰਕੇ ਜਿਹੜੀ ਪਲੈਨਿੰਗ ਕੀਤੀ ਆ, ਅਸੀਂ ਅੱਜ ਲੋਕਲ ਬਾਡੀ ਸੈਕਟਰੀ ਸਾਹਿਬ ਨੂੰ ਮਿਲਣ ਜਾ ਰਹੇ ਹਾਂ। ਅਸੀਂ ਜਾ ਕੇ ਉਹਨਾਂ ਨੂੰ ਬੇਨਤੀ ਕਰਨੀ ਆ ਕਿ ਜੀ ਤੁਸੀਂ ਕਮ ਸੇ ਕਮ ਇਹੋ ਜਿਹਾ ਸਲੂਕ ਨਾ ਕਰੋ ਕਿ ਇੱਕ ਪਾਸੇ ਤੁਸੀਂ ਕਰੋੜ ਕਰੋੜ ਰੁਪਇਆ ਇੱਕ ਸੁਸਾਇਟੀ 'ਚ ਲਾਉਣ ਨੂੰ ਤਿਆਰ ਹੋ, ਇੱਕ ਪਾਸੇ ਤੁਸੀਂ 20-25 ਲੱਖ ਰੁਪਇਆ ਲਾਉਣ ਨੂੰ ਵੀ ਤਿਆਰ ਨਹੀਂ ਹੈਗੇ। ਔਰ ਉੱਥੇ ਸਾਰੇ ਬੰਦੇ ਉਹ ਪ੍ਰਾਪਰਟੀ ਟੈਕਸ ਭਰਦੇ ਨੇ, ਸਾਰੇ ਬੰਦੇ ਜੋ ਜੋ ਉਹਨਾਂ ਦੇ ਮਤਲਬ ਲਾਗੂ ਹੁੰਦੀ ਆ, ਉਹ ਹਰ ਇੱਕ ਬੰਦਾ ਆਪਣੀ ਗੱਲ ਪੂਰੀ ਕਰਦਾ। ਪ੍ਰਾਪਰਟੀ ਟੈਕਸ ਮੈਂ ਸਮਝਦਾ ਕਿ ਮੋਹਾਲੀ ਦੇ ਵਿੱਚ 95% ਪ੍ਰਾਪਰਟੀ ਟੈਕਸ ਆਉਂਦਾ ਹੈ, 5% ਸ਼ਾਇਦ ਨਾ ਆਉਂਦਾ ਹੋਵੇ। ਔਰ ਸਾਰੇ ਜਿੰਨੀਆਂ ਸੁਸਾਇਟੀਆਂ ਵਾਲੇ ਸਾਰੇ ਟੈਕਸ ਭਰਦੇ ਨੇ, ਔਰ ਤੁਸੀਂ ਉਹਨਾਂ ਦੀ ਡਿਵੈਲਪਮੈਂਟ ਕਿਉਂ ਨਹੀਂ ਕਰਦੇ? ਔਰ ਇਸ ਚੀਜ਼ ਵਾਸਤੇ ਅਸੀਂ ਅੱਜ ਲੋਕਲ ਬਾਡੀ ਆਫਿਸ ਸੈਕਟਰ 35 ਜਾ ਰਹੇ ਹਾਂ ਤੇ ਸਰ ਆਪਣੇ ਮਨਜੀਤ ਸਿੰਘ ਬਰਾੜ ਉਹਨਾਂ ਨੂੰ ਅਸੀਂ ਮਿਲਾਂਗੇ ਔਰ ਉੱਥੇ ਡਾਇਰੈਕਟਰ ਸਾਹਿਬ ਜਿਹੜੇ ਹੈਗੇ ਨੇ ਉਹਨਾਂ ਨੂੰ ਵੀ ਮਿਲਾਂਗੇ, ਜਿਹੜੇ ਬਾਕੀ ਸਟਾਫ ਹੈਗਾ ਉਹਨਾਂ ਨੂੰ ਵੀ ਮਿਲਾਂਗੇ। ਔਰ ਪੂਰੀ ਆਸ ਲੈ ਕੇ ਜਾ ਰਹੇ ਹਾਂ ਕਿ ਵੀ ਸਾਡਾ ਜਿਹੜਾ ਹੈਗਾ ਅਸੀਂ ਜੋ ਅੱਜ ਲੈ ਕੇ ਜਾ ਰਹੇ ਹਾਂ ਜਿਹੜੀ ਅਸੀਂ ਮੰਗ ਤੇ ਉਹ ਸਾਡੀ ਪੂਰੀ ਹੋਊਗੀ। ਔਰ ਮੈਂ ਇਹ ਵੀ ਉਹਨਾਂ ਨੂੰ ਦਿਖਾਉਣਾ ਹੈ ਕਿ ਜਦੋਂ ਦੀ ਇਹ ਸਰਕਾਰ ਬਣੀ ਹੈ, ਮੈਂ ਕਿੰਨੇ ਵਾਰੀ ਲਿਖ ਚੁੱਕਿਆ ਔਰ ਕਿੰਨੇ ਵਾਰੀ ਕੀ ਰਿਪਲਾਈ ਉਹਨਾਂ ਦਾ ਆਇਆ। ਹਮੇਸ਼ਾ ਅਸੀਂ ਲਿਖ ਕੇ ਭੇਜਦੇ ਹਾਂ, ਉਥੋਂ ਲਿਖ ਕੇ ਆਉਂਦਾ ਹੈ ਕਿ ਜੀ ਤੁਸੀਂ ਜਿਹੜਾ ਤੁਸੀਂ ਮਤਾ ਭੇਜਿਆ ਇਹਨੂੰ ਅਸੀਂ ਰੱਦ ਕਰ ਰਹੇ ਹਾਂ। ਉਸ ਤੋਂ ਬਾਅਦ ਅਗਲੀ ਵਾਰੀ ਭੇਜਿਆ, ਫਿਰ ਰੱਦ ਕਰ ਰਹੇ ਹਾਂ, ਫਿਰ ਅਗਲੀ ਵਾਰੀ ਭੇਜਿਆ, ਰੱਦ ਕਰ ਰਹੇ ਹਾਂ। ਉਸ ਤੋਂ ਬਾਅਦ ਇੱਕ ਵਾਰ ਲਿਖ ਕੇ ਆ ਗਿਆ ਕਿ ਜੇ ਬਾਈ ਚਾਂਸ ਤੁਸੀਂ ਵਾਰ-ਵਾਰ ਲਿਖ ਕੇ ਭੇਜੋਗੇ ਤੇ ਅਸੀਂ ਜਿਹੜਾ ਲਿਖ ਕੇ ਭੇਜਣ ਵਾਲਾ ਬੰਦਾ ਉਹਨੂੰ ਚਾਰਜ ਸ਼ੀਟ ਵੀ ਕਰ ਦਾਂਗੇ। ਔਰ ਉਸ ਤੋਂ ਬਾਅਦ ਅਸੀਂ ਇੱਕ ਲਿਖ ਕੇ ਭੇਜਿਆ ਤੇ ਉਹ ਕੰਮ ਉਹਨਾਂ ਨੇ ਪਾਸ ਕਰਕੇ ਭੇਜਤਾ। ਸੋ ਮੇਰੀ ਬੇਨਤੀ ਇਹ ਆ ਕਿ ਇਹ ਕੋਈ ਪਾਕਿਸਤਾਨ ਤੋਂ ਜਾਂ ਕਿਸੇ ਹੋਰ ਕੰਟਰੀ ਤੋਂ ਆਏ ਹੋਏ ਲੋਕ ਨਹੀਂ ਹੈਗੇ।
ਸਾਡੇ ਆਪਣੇ ਲੋਕ ਨੇ ਔਰ ਉਹ ਵੀ ਚਾਹੁੰਦੇ ਨੇ ਕਿ ਅਸੀਂ ਮੋਹਾਲੀ ਦੇ ਵਾਸੀ ਹਾਂ, ਸਾਨੂੰ ਹਰ ਸਹੂਲਤ ਮਿਲਣੀ ਚਾਹੀਦੀ ਆ ਔਰ ਜਦੋਂ ਅਸੀਂ ਸਾਰੇ ਟੈਕਸ ਭਰਦੇ ਹਾਂ ਤਾਂ ਸਾਨੂੰ ਸਹੂਲਤਾਂ ਕਿਉਂ ਨਹੀਂ ਮਿਲਦੀਆਂ? ਸੋ ਅਸੀਂ ਪਹਿਲਾਂ ਅੱਜ ਉੱਥੇ ਜਾ ਕੇ ਆਪਣੀ ਜੋ ਅਪੀਲ ਦੀ ਲੈ ਕੇ ਜਾ ਰਹੇ ਹਾਂ, ਬੇਨਤੀ ਕਰਾਂਗੇ ਔਰ ਉਸ ਤੋਂ ਬਾਅਦ ਜੇ ਕੰਮ ਨਾ ਹੋਇਆ ਤੇ ਫਿਰ ਅਸੀਂ ਅਗਲਾ ਕੋਈ ਹੋਰ ਰਾਹ ਦੇਖਾਂਗੇ ਵੀ ਸਾਨੂੰ ਕੀ ਕਰਨਾ ਚਾਹੀਦਾ।
ਤੁਸੀਂ ਆਸਟ੍ਰੇਲੀਆ, ਇੰਗਲੈਂਡ, ਨਿਊਜ਼ੀਲੈਂਡ, ਕੈਨੇਡਾ ਕਿਸੇ ਵੀ ਕੰਟਰੀ ਜਾਣਾ ਚਾਹੁੰਦੇ ਹੋ, ਤੁਹਾਨੂੰ ਆਈਲੈਟਸ ਕਲੀਅਰ ਕਰਨ ਦੇ ਵਿੱਚ ਪ੍ਰੋਬਲਮ ਆ ਰਹੀ ਹੈ ਤਾਂ ਉਹ ਅਸੀਂ ਕਰਵਾ ਕੇ ਦਵਾਂਗੇ। ਤੁਹਾਨੂੰ ਫੰਡ ਸ਼ੋਅ ਦੇ ਵਿੱਚ ਪ੍ਰੋਬਲਮ ਆਉਂਦੀ ਹੈ ਤਾਂ ਉਹ ਕਰਵਾ ਕੇ ਦਵਾਂਗੇ। ਤੁਹਾਨੂੰ ਸੋਰਸ ਆਫ ਇਨਕਮ ਕਿੱਦਾਂ ਤੁਸੀਂ ਬਣਵਾਉਣਾ ਹੈ, ਉਹ ਅਸੀਂ ਦੱਸਾਂਗੇ। ਤੁਹਾਡਾ ਗੈਪ ਤੁਸੀਂ ਕਿੱਦਾਂ ਕਲੀਅਰ ਕਰ ਸਕਦੇ ਹੋ, ਅਸੀਂ ਤੁਹਾਨੂੰ ਦੱਸਾਂਗੇ। ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹਜ਼ਾਰਾਂ ਸਟੂਡੈਂਟ ਨੂੰ ਬਾਹਰ ਭੇਜਿਆ, ਜਿਨ੍ਹਾਂ ਦਾ ਗੈਪ ਪੈ ਚੁੱਕਿਆ ਸੀ, ਜਿਨ੍ਹਾਂ ਤੋਂ ਆਈਲੈਟਸ ਕਲੀਅਰ ਨਹੀਂ ਹੋ ਰਿਹਾ ਸੀ, ਜਿਨ੍ਹਾਂ ਕੋਲ ਫੰਡ ਨਹੀਂ ਸੀ ਸ਼ੋਅ ਕਰਨ ਲਈ। ਸੋ ਜੇ ਤੁਸੀਂ ਵੀ ਆਪਣਾ ਕਿਸੇ ਵੀ ਕੰਟਰੀ 'ਚ ਜਾਣ ਦਾ ਸੁਪਨਾ ਪੂਰਾ ਕਰਨਾ ਹੈ ਤਾਂ ਜੱਪ ਸਟੱਡੀ ਦਾ ਇਹ ਨੰਬਰ ਤੁਹਾਡੀ ਜ਼ਿੰਦਗੀ ਬਦਲ ਸਕਦਾ, ਤੁਹਾਡੇ ਸੁਪਨੇ ਨੂੰ ਸੱਚ ਕਰ ਸਕਦਾ। ਇੱਕ ਵਾਰੀ ਫੋਨ ਕਰਕੇ ਸਹੀ ਜਾਣਕਾਰੀ ਲੈ ਲਓ ਵੀ ਕਿਵੇਂ ਅਸੀਂ ਤੁਹਾਡਾ ਕੰਮ ਕਰਾਂਗੇ। ਤੁਸੀਂ ਮੈਨੂੰ ਮੋਹਾਲੀ, ਜਲੰਧਰ ਜਾਂ ਰਾਏਕੋਟ ਮਿਲ ਸਕਦੇ ਹੋ। ਇਸ ਨੰਬਰ ਤੇ ਫੋਨ ਕਰਕੇ ਪੂਰੀ ਜਾਣਕਾਰੀ ਲਓ। ਸਤਿ ਸ਼੍ਰੀ ਅਕਾਲ।